ਔਰ ਇਹ ਰਥ ਯਾਤਰਾ ਨਿਕਾਲਦਾ ਹਨੂਮਾਨ ਜੀ ਦਾ।
ਜਨਮ ਅਸ਼ਟਮੀ ਤੇ ਜੀ।
ਅੱਜ ਅ, ਜਨਮ ਅਸ਼ਟਮੀ ਦੇ ਮੌਕੇ ਦੇ ਉੱਤੇ ਅਸੀਂ ਲਾਹੌਰੀ ਗੇਟ ਦੇ ਮੰਦਿਰ ਦੇ ਵਿੱਚ ਆਏ ਹਾਂ ਔਰ ਸਭ ਤੋਂ ਪਹਿਲਾਂ ਤਾਂ ਮੈਂ ਅ, ਸਮੁੱਚੇ ਸਮਾਜ ਨੂੰ, ਸਮੁੱਚੀ ਲਾਹੌਰੀ ਗੇਟ ਵਾਸੀਆਂ ਨੂੰ, ਪਟਿਆਲਾ ਵਾਸੀਆਂ ਨੂੰ ਅ, ਬਹੁਤ ਬਹੁਤ ਮੁਬਾਰਕ ਦਿੰਦਾ ਜਨਮ ਅਸ਼ਟਮੀ ਦੀ ਵੀ ਔਰ ਬੜੀ ਖੁਸ਼ੀ ਹੋਈ ਮਿਲ ਕੇ।
ਮੋਹਿਤ।
ਸਾਰਿਆਂ ਨੇ ਇੱਥੇ ਆ ਕੇ ਬਹੁਤ ਮੈਨੂੰ ਰਿਗਾਰਡਸ ਦਿੱਤੇ ਔਰ ਪੰਡਿਤ ਜੀ ਅ, ਸਾਡੇ ਨਾਲ ਨੇ, ਮੋਹਿਤ ਪੰਡਿਤ ਜੀ।
ਮੋਹਿਤ।
ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਇਹਨਾਂ ਨੇ ਆ ਕੇ ਮੈਨੂੰ ਪਰਮਾਤਮਾ ਅੱਗੇ ਆ ਕੇ ਅਰਦਾਸ ਕਰਨ ਦਾ ਔਰ ਮੱਥਾ ਟੇਕਣ ਦਾ ਮੌਕਾ ਦਿੱਤਾ। ਸੋ ਅੱਜ ਖੁਸ਼ੀਆਂ ਦਾ ਮੌਕਾ ਔਰ ਹਰ ਸਾਲ ਦੀ ਤਰ੍ਹਾਂ ਇੱਥੇ ਇੱਕ ਫਿਰ ਮੰਦਿਰ ਦੇ ਵਿੱਚ ਇੱਕ ਪ੍ਰੋਗਰਾਮ ਜਨਮ ਅਸ਼ਟਮੀ ਦਾ ਹੁਣੇ ਆਰੰਭ ਕੀਤਾ ਗਿਆ, ਜਿਹੜਾ ਕਿ ਸਾਰੀ ਰਾਤ ਤੱਕ, ਅੱਧੀ ਰਾਤ ਤੱਕ ਚੱਲੂਗਾ ਔਰ ਲੋਕ ਆਉਂਦੇ ਆ। ਤੋ ਸਾਡੇ ਸਮਾਜ ਵਾਸਤੇ ਇਸ ਤਰ੍ਹਾਂ ਦੇ ਧਾਰਮਿਕ ਸਥਾਨਾਂ ਦੇ ਉੱਤੇ, ਇਸ ਤਰ੍ਹਾਂ ਮੰਦਿਰਾਂ ਦੇ ਇਕੱਠੇ ਲੋਕ ਹੁੰਦੇ ਆ, ਪਰਮਾਤਮਾ ਦਾ ਨਾਮ ਲੈਂਦੇ ਆ, ਤਾਂ ਇਹ ਸਭ ਤੋਂ ਖੁਸ਼ੀ ਦੀ ਗੱਲ ਆ ਵੀ ਲੋਕਾਂ ਦਾ ਧਿਆਨ ਪਰਮਾਤਮਾ 'ਚ ਆ ਔਰ ਸਾ- ਸਾਡਾ ਸਮੁੱਚਾ ਸਮਾਜ ਜਿਹੜਾ ਉਹ ਪਰਮਾਤਮਾ ਦੇ ਅ, ਰੰਗ ਲੱਗਿਆ ਹੋਇਆ। ਸੋ ਇਸ ਤਰ੍ਹਾਂ ਹੀ ਲੋਕ ਪਰਮਾਤਮਾ ਦੇ ਰੰਗਾਂ ਦੇ ਵਿੱਚ ਰੰਗ ਬੰਨਣ ਤਾਂ ਜਿਹੜੇ ਸਮੁੱਚੇ ਸਮਾਜ ਨੂੰ, ਬੱਚਿਆਂ ਨੂੰ, ਬੀਬੀਆਂ ਨੂੰ, ਸਾਰੇ ਭੈਣਾਂ ਨੂੰ, ਸਾਡੇ ਨੂੰ ਇੱਕ ਸੇਧ ਅੱਛੀ ਮਿਲਦੀ ਆ ਵੀ ਸਾਡਾ ਧਿਆਨ ਅੱਛੇ ਪਾਸੇ ਲੱਗੇ। ਸੋ ਬਹੁਤ ਖੁਸ਼ੀ ਆ, ਆ ਕੇ ਮੈਨੂੰ ਬਹੁਤ ਵਧੀਆ ਲੱਗਿਆ। ਜਨਮ ਅਸ਼ਟਮੀ ਦੀਆਂ ਸਾਰੇ ਸਮਾਜ ਨੂੰ ਮੁਬਾਰਕਾਂ।
ਧੰਨਵਾਦ।
ਜੈ ਸ਼੍ਰੀ ਕ੍ਰਿਸ਼ਨ। ਸਭ ਨੂੰ ਸ਼੍ਰੀ ਕ੍ਰਿਸ਼ਨ ਜਨਮਾਸ਼ਟਮੀ ਦੇ ਪਰਵ ਦੀ ਬਹੁਤ ਬਹੁਤ ਸ਼ੁਭਕਾਮਨਾਵਾਂ। ਤੇ ਮੈਂ ਦੱਸਣਾ ਚਾਹਾਂਗਾ ਕਿ ਹਰ ਸਾਲ ਦੀ ਤਰ੍ਹਾਂ ਸ਼੍ਰੀ ਲਕਸ਼ਮੀ ਨਾਰਾਇਣ ਮੰਦਿਰ, ਚੀਕ ਬਾਜ਼ਾਰ, ਲਾਹੌਰੀ ਗੇਟ, ਪਟਿਆਲਾ ਦੇ ਵਿੱਚ ਜਿਹੜਾ ਸ਼੍ਰੀ ਕ੍ਰਿਸ਼ਨ ਜਨਮਾਸ਼ਟਮੀ ਦਾ ਪਰਵ ਹੈ, ਉਹ ਆਰੰਭ ਹੋ ਚੁੱਕਿਆ ਹੈ ਤੇ ਰਾਤਰੀ ਬਾਰਾਂ ਵਜੇ ਤੱਕ ਇਹ ਜਿਹੜਾ ਆਯੋਜਨ ਹੈ ਚੱਲੇਗਾ ਤੇ ਰਾਤੀ ਬਾਰਾਂ ਵਜੇ ਸ਼੍ਰੀ ਕ੍ਰਿਸ਼ਨ ਜਨਮ ਦੀ ਆਰਤੀ ਹੋਏਗੀ। ਤਾਂ ਹਰ ਸਾਲ ਦੀ ਤਰ੍ਹਾਂ ਇਸ ਤਰ੍ਹਾਂ ਇਹ ਤਿਉਹਾਰ ਮਨਾਇਆ ਜਾ ਰਿਹਾ ਹੈ ਤੇ ਇੱਥੇ ਵਿਸ਼ੇਸ਼ ਤੌਰ ਤੇ ਸਾਡੇ ਵਿੱਚ ਢਿੱਲੋਂ ਸਾਹਿਬ ਜੋ ਪਹੁੰਚੇ, ਅਸੀਂ ਇਹਨਾਂ ਦਾ ਵੀ ਸਵਾਗਤ ਕਰਦੇ ਹਾਂ ਜੋ ਇਹ ਪਹੁੰਚੇ ਤੇ ਬਹੁਤ ਵਧੀਆ ਇਹਨਾਂ ਨੇ ਉਰੇ ਪਹੁੰਚ ਕੇ ਸਾਡੇ ਨਾਲ ਆਯੋਜਨ ਵਿੱਚ ਭਾਗ ਲਿਆ ਵਿਸ਼ੇਸ਼ ਤੌਰ ਤੇ। ਜੈ ਸ਼੍ਰੀ ਕ੍ਰਿਸ਼ਨ।
ਅ, ਅੱਜ ਜਨਮ ਅਸ਼ਟਮੀ ਦੇ ਮੌਕੇ ਦੇ ਉੱਤੇ ਸਾਡੇ ਲਾਹੌਰੀ ਗੇਟ ਬਾਜ਼ਾਰ ਅ, ਦੇ ਵਿੱਚ ਜ- ਲਕਸ਼ਮੀ ਨਾਰਾਇਣ ਮੰਦਿਰ ਦੇ ਵਿੱਚ ਮੋਹਿਤ ਪੰਡਿਤ ਜੀ ਨੇ ਜੋ ਜਨਮ ਅਸ਼ਟਮੀ ਦਾ ਆਯੋਜਨ ਕੀਤਾ ਹੈ, ਉੱਥੇ ਸਾਡੇ ਥੋੜਾ ਸਾ ਆਸਮਾਨ ਐਨਜੀਓ ਦੇ ਚੇਅਰਮੈਨ ਸਰਦਾਰ ਬਲਜਿੰਦਰ ਸਿੰਘ ਢਿੱਲੋਂ ਜੀ, ਜੋ ਕਿ ਹੁਣ ਨਵ ਨਿਯੁਕਤ ਸਾਡੇ ਫੂਡ ਐਗਰੋ ਫੂਡ ਗ੍ਰੇਨ ਪੰਜਾਬ ਦੇ ਚੇਅਰਮੈਨ ਵੀ ਬਣੇ ਔਰ ਉਸ ਤੋਂ ਪਹਿਲਾਂ ਦੋ ਕੁ ਮਹੀਨੇ ਪਹਿਲਾਂ ਲੋਕ ਸਭਾ ਇੰਚਾਰਜ ਸਾਡੇ ਸਰ ਬਣੇ ਸੀਗੇ। ਤਾਂ ਮੋਹਿਤ ਜੀ ਦੇ ਇੱਕ ਛੱਤ ਸੱਦੇ ਦੇ ਉੱਤੇ ਆਪਣੀ ਟੀਮ ਦੇ ਨਾਲ ਇੱਥੇ ਆਏ ਆ। ਸਾਡੇ ਲਖਵਿੰਦਰ ਢਿੱਲੋਂ ਜੀ, ਸਾਡੇ ਮਨਦੀਪ ਅ, ਜੋਲਾ ਜੀ ਸਾਡੇ ਨਾਲ ਆਏ ਆ। ਤਾਂ ਸਾਰੇ ਇੱਥੇ ਆਏ ਤਾਂ ਸਾਨੂੰ ਇੱਥੇ ਆ ਆ ਕੇ ਇਹਨਾਂ ਨੇ ਜੋ ਸਾਡੇ ਨਾਲ ਸੈਲੀਬ੍ਰੇਸ਼ਨ ਕੀਤਾ ਤਾਂ ਸਾਨੂੰ ਬਹੁਤ ਵਧੀਆ ਲੱਗਿਆ। ਤਾਂ ਨਾਲ ਹੀ ਮੈਂ ਧੰਨਵਾਦ ਕਰਦੀ ਹਾਂ ਕਿਰਨ ਠਾਕੁਰ ਜੀ ਦਾ, ਜਿਹੜੇ ਇਸ ਆਯੋਜਨ ਦਾ ਹਿੱਸਾ ਬਣੇ।
ਧੰਨਵਾਦ ਜੀ।